ਕਿੰਨੇ ਕਿਲੋ ਗਾਜਰ ਪਾਕ ਹੈ?
ਇਹ 80 ਕਿਲੋ ਹੈ ਜੀ।
80 ਕਿਲੋ ਗਾਜਰ ਪਾਕ, ਵਾਹ ਜੀ ਵਾਹ। ਤੁਸੀਂ ਦੇਖ ਸਕਦੇ ਹੋ ਕਿਵੇਂ ਹਲਵਾਈ ਲਾਏ ਹੋਏ ਨੇ ਲੋਕਾਂ ਨੇ, ਤੇ ਇਹ ਸੇਵਾ ਹੀ ਹੈ ਜੀ, ਇਹ ਸੇਵਾ ਹੀ ਹੈ ਇੱਕ ਤਰ੍ਹਾਂ ਦੀ। ਸੋ ਤੁਸੀਂ ਦੇਖ ਸਕਦੇ ਹੋ ਐਮਐਲਏ ਗੁਰਦੇਵ ਸਿੰਘ ਦੇਵ ਮਾਨ ਜੀ ਨਾਭਾ ਪਹੁੰਚ ਚੁੱਕੇ ਨੇ, ਬੱਚਿਆਂ ਨਾਲ ਸੇਵਾ ਕੱਟ ਰਹੇ ਨੇ। ਐਮਐਲਏ ਸਾਹਿਬ ਪਿਆਜ਼ ਕੱਟ ਰਹੇ ਨੇ, ਪਿਆਜ਼ ਕੱਟ। ਐਮਐਲਏ ਸਾਹਿਬ ਸੇਵਾ ਕਰ ਰਹੇ ਹੋ ਜੀ?
ਜੀ, ਜੀ, ਜੀ।
ਤੇ ਅੱਜ ਭਗਵਾਨ ਦੇ ਨਾਂ ਤੇ ਅੱਜ ਮਾਲਾ ਮੂਲਾ ਵੀ ਵਧੀਆ ਪਾਈ ਹੋਈ ਹੈ।
ਬਸ ਜੀ, ਸਾਰਾ ਕੁਝ ਭਗਵਾਨ ਦਾ ਹੀ ਹੈ ਜੀ।
ਵਾਹ ਜੀ ਵਾਹ, ਵਾਹ ਜੀ ਵਾਹ। ਤੁਸੀਂ ਦੇਖ ਸਕਦੇ ਹੋ, ਵਾਹ ਜੀ ਵਾਹ, ਤੁਸੀਂ ਦੇਖ ਸਕਦੇ ਹੋ ਐਮਐਲਏ ਸਾਹਿਬ ਬੱਚਿਆਂ ਨਾਲ, ਭਗਤਾਂ ਨਾਲ ਪਿਆਜ਼ ਕੱਟ ਰਹੇ ਨੇ। ਵਾਹ ਜੀ ਵਾਹ, ਵਾਹ ਜੀ ਵਾਹ।
ਜੈਕਾਰਾ ਵੀਰ ਬਜਰੰਗੇ, ਬੋਲ ਬਾਂਕੇ ਬਿਹਾਰੀ ਲਾਲ ਕੀ
ਜੈ। ਤੁਸੀਂ ਦੇਖ ਸਕਦੇ ਹੋ ਅਸੀਂ ਇਸ ਟਾਈਮ ਮੈਹਸ ਗੇਟ ਖੜੇ ਆ, ਤਾਂ ਮੈਹਸ ਗੇਟ ਗਜਰੇਲੇ ਦਾ, ਜਾ ਉੱਧਰ, ਗਜਰੇਲੇ ਦਾ ਤੇ ਉਹ ਪੁਲਾਓ ਚਾਵਲਾਂ ਦਾ, ਨਮਕੀਨ ਦਾ ਲੰਗਰ ਲੱਗ ਰਿਹਾ। ਸਾਡੇ ਨਾਲ ਸੋਭੀ ਬਾਈ, ਆਪਣੇ ਹਰਸ਼ੀ ਬਾਈ, ਰੰਜਨ ਬਾਈ, ਸਾਰੇ ਭਰਾ ਤੇ ਜੈ ਸ਼੍ਰੀ ਰਾਮ। ਤੁਸੀਂ ਦੇਖ ਸਕਦੇ ਹੋ ਨਿਸ਼ੂ ਬਾਈ, ਸਾਰੇ ਇਕੱਠੇ ਹੋਏ ਖੜੇ ਨੇ। ਤੇ ਇਹ ਆ ਵਾਹ ਜੀ ਵਾਹ, ਪਹੁੰਚੋ, ਪਹੁੰਚੋ, ਪਹੁੰਚੋ। ਜੈ ਸ਼੍ਰੀ ਰਾਮ। ਮੋਦੀ ਸਾਹਿਬ, ਕੀ ਹਾਲ ਹੈ? ਕਿੰਨੀ ਕੁ ਖੁਸ਼ੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਬਹੁਤ ਖੁਸ਼ੀ ਹੈ। ਜੈ ਸ਼੍ਰੀ ਰਾਮ।
ਵਾਹ ਜੀ ਵਾਹ, ਵਾਹ ਜੀ। ਤੁਸੀਂ ਦੇਖ ਸਕਦੇ ਹੋ, ਆਹਾ ਬਾਈ ਆ ਵੀ ਵੰਡੀ ਜਾਂਦਾ।
ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ।
ਕਿੰਨੀ ਕੁ ਖੁਸ਼ੀ ਹੈ ਜੀ?
ਬਹੁਤ ਖੁਸ਼ੀ ਹੈ ਜੀ।
ਆਨੰਦ ਹੋ ਗਿਆ।
ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈ ਜੀ।
ਲੋਕ ਦੂਜੀ ਦੀਵਾਲੀ ਹੈ।
ਦੂਜੀ ਨਹੀਂ, ਇਹ ਤਾਂ ਸਭ ਤੋਂ ਵੱਡੀ ਦੀਵਾਲੀ ਹੈ ਜੀ। ਜੈ ਜੈਕਾਰ ਕਰਾਤੀ।
ਜੈ ਜੈਕਾਰ ਹੋ ਗਈ ਜੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਲੰਗਰ ਵੀ ਚੱਲ ਰਿਹਾ ਜੀ।
ਹਾਂਜੀ, ਹਾਂਜੀ, ਗਜਰੇਲਾ ਤੇ ਆਪਣੇ ਪੁਲਾਓ ਦਾ ਵਧੀਆ ਲੰਗਰ ਤਿਆਰ ਹੋ ਰਿਹਾ ਜੀ, ਚੱਲੂਗਾ।
ਲੰਗਰ ਬਾਰੇ ਪੁੱਛੇ, ਕਾਹਦਾ ਕਾਹਦਾ ਲੰਗਰ ਹੈ ਜੀ?
ਆਪਣੇ ਗਜਰੇਲਾ ਤੇ ਪੁਲਾਓ ਨੇ ਜੀ, ਮਿਕਸ ਵੈਜ ਪਾ ਕੇ।
ਠੀਕ ਹੈ।
ਹਾਂ, ਰਾਮਚੰਦਰ ਜੀ ਦੀ ਕਿਰਪਾ ਨਾਲ ਮੈਹਸ ਗੇਟ ਕਮੇਟੀ ਵੱਲੋਂ।
ਪਹੁੰਚੋ ਸਾਰੇ ਮੇਰਾ ਵੀਰ, ਮੈਹਸ ਗੇਟ ਜੋੜੇ ਪਿੱਪਲ ਲਵੇ ਪਹੁੰਚੋ। ਪੁਲਾਓ ਖਾਓ, ਗਜਰੇਲਾ ਖਾਓ, ਲੱਡੂ ਖਾਓ, ਜੈ ਜੈ ਲੱਡੂ ਤੇ ਪ੍ਰਭੂ ਦੇ ਗੁਣ ਗਾਓ। ਬੋਲ ਸਿਆਪਤੀ ਰਾਮਚੰਦਰ।
ਲੱਡੂ ਨੇ ਜੀ 50 ਕਿਲੋ ਕੇਸਰ ਵਾਲੇ, 50 ਕਿਲੋ ਹੀ ਬੂੰਦੀ ਵਾਲੇ।
ਹਾਂਜੀ, ਇਹ ਪੁਲਾਓ ਦਾ ਲੰਗਰ ਹੈ ਜੀ, ਗਜਰੇਲੇ ਦਾ ਲੰਗਰ ਹੈ ਤੇ ਡਰਾਈ ਫਰੂਟ ਦੇ ਲੱਡੂ ਨੇ ਜੀ। ਠੀਕ ਹੈ, ਜੋੜੇ ਪੀਪਲ ਕੋਲ ਪਹੁੰਚੋ ਤੇ ਆਸ਼ੀਰਵਾਦ ਦਿਓ ਸਭ ਨੂੰ।
ਭਾਈਆਂ ਦੇ ਪਿਆਰ ਦਾ ਲੰਗਰ ਆ, ਜੈ ਜੈਕਾਰ ਕਰਾਓ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ
ਹੁਣ ਤੁਸੀਂ ਕਿਉਂ ਵੀ ਭਗਤ ਲੱਗੇ ਹੋਏ ਨੇ ਸੇਵਾ ਦੇ ਵਿੱਚ ਪਲਾਓ ਬਣਾਉਣ। ਜੈ ਸ਼੍ਰੀ ਰਾਮ। ਤੁਸੀਂ ਦੇਖ ਸਕਦੇ ਹੋ, ਆਹ ਚੌਲਾਂ ਦੀ ਤਿਆਰੀ ਹੈ। ਆਹ ਨੰਨਾ ਭਗਤ ਵੀ ਲੱਗਿਆ ਹੋਇਆ ਹੈ। ਠੀਕ ਹੈ ਸੋਨੀ ਜੀ, ਆਜੋ ਆਜੋ ਅੰਦਰ। ਤੁਹਾਨੂੰ ਇਹ ਵੀ ਦਿਖਾ ਦਿਆਂ, ਲੰਗਰ ਦੇ ਵਿੱਚ ਗਾਜਰ ਬਾਗ ਤਿਆਰ ਹੋ ਰਿਹਾ। ਤੁਸੀਂ ਦੇਖ ਸਕਦੇ ਹੋ ਮੁੰਡੇ ਲੱਗੇ ਹੋਏ ਨੇ ਗਾਜਰ ਬਾਗ ਦੀ ਤਿਆਰੀ ਕਰਨ। ਵਾਹ ਜੀ ਵਾਹ, ਪਹਿਲਾਂ ਨਾਭੇ 'ਚ ਦੀਵਾਲੀ ਤੋਂ ਬੜਾ ਕੰਮ ਹੋਇਆ ਪਿਆ।